ਇਹਦੇ ਨਾਲ ਜਿਹੜਾ ਹੈਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ। ਤੇ ਰੋਡੇ ਪਿੰਡ ਆ ਜਿਹੜਾ ਜ਼ਿਲ੍ਹੇ ਮੋਗੇ ਦਾ ਇੱਕ ਵੱਡਾ ਪਿੰਡ ਆ ਤੇ ਪਵਿੱਤਰ ਧਰਤੀ ਆ, ਸੰਤਾਂ ਦਾ ਪਿੰਡ ਆ। ਔਰ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਬਾਈ, ਰੋਡੇ ਪਿੰਡ ਤੋਂ ਨਿਗਾਹੇ ਵਾਲੇ ਪਾਸੇ ਨੂੰ ਜਦੋਂ ਆਪਾਂ ਮੁੜਦੇ ਆ, ਉਹ ਸੜਕ ਦੇ ਉੱਤੇ ਬਾਈ ਦਾ ਘਰ ਆ, ਮੰਦਰ ਬਾਈ ਦਾ ਨਾਮ ਆ। ਤੇ ਮਸ਼ੀਨ ਵਿਖਾਉਣੀ ਆ ਤੁਹਾਨੂੰ, ਇੱਕ ਹਿਸਾਬ ਦੀ ਸ਼ੋਰੂਮ ਦੇ ਵਿੱਚੋਂ ਹੀ ਤੁਸੀਂ ਇਹ ਲੈਣੀ ਆ। ਪਹਿਲੀ ਗੱਲ ਇਹ ਨੋਟ ਕਰਿਆ ਜੇ। ਦੋ ਮਸ਼ੀਨਾਂ ਬਾਈ ਦੇ ਕੋਲੇ ਵਿਕਾਊ ਆ, ਇੱਕ ਮੱਕੀ ਬੀਜਣ ਵਾਲੀ ਤੇ ਇੱਕ ਹੈਗੀ ਆ ਮਿੱਤਰੋ ਮੱਕੀ ਵੱਢਣ ਵਾਲੀ, ਅਚਾਰ ਪਾਉਣ ਵਾਲੀ। ਦੋ ਮਸ਼ੀਨਾਂ ਵਿਕਾਊ ਆ। ਜਿਹੜੀ ਸਾਹਮਣੇ ਤੁਸੀਂ ਮੱਕੀ ਵੱਢਣ ਵਾਲੀ ਮਸ਼ੀਨ ਦੇਖਦੇ ਆ ਨਾ ਮਿੱਤਰੋ, ਇਹਦਾ ਤੁਹਾਨੂੰ ਮੈਂ ਮਾਰਕਾ ਵਿਖਾਉਣਾ ਇੱਕ, ਤੁਸੀਂ ਆਪ ਵੀ ਜਾਣੋਗੇ ਵੈਸੇ ਤਾਂ ਜਿਹੜੇ ਬੰਦੇ ਕੰਮ ਕਰਦੇ ਆ। ਆਹ ਵੇਖੋ ਮਿੱਤਰੋ, ਇਹ 24 ਤੇ 25, ਮੰਨ ਲਓ ਵੀ 24 ਤੇ 25 ਮਾਡਲ ਦੇ ਵਿੱਚ, ਆਮ ਤੁਹਾਨੂੰ 23 24 ਦੇ ਵਿੱਚ ਮਿਲਣਗੀਆਂ ਜਿੰਨੀਆਂ ਮਸ਼ੀਨਾਂ, ਇਹ 24 25 ਮਾਡਲ ਦੇ ਵਿੱਚ ਆ। ਤੇ ਇਹ ਬਾਈ ਹੁਣਾਂ ਨੇ ਪੂਰੀ ਮੰਨ ਲਓ ਤੁਸੀਂ ਏਜੰਸੀ ਦੇ ਵਿੱਚੋਂ ਆਪ ਤਿਆਰ ਕਰਵਾਈ ਹੋਈ ਆ। ਤੇ ਇਹ ਨਾ ਸੋਚਿਓ ਵੀ ਹੁਣ ਇਹਦਾ ਸੀਜ਼ਨ ਕਿਵੇਂ ਲਾ ਲਿਆ ਹੋਊਗਾ ਬਾਈ ਨੇ, ਸੀਜ਼ਨ ਬਾਈ ਲਾਇਆ ਹੀ ਨਹੀਂ, ਬਸ ਲਿਆ ਕੇ ਉੱਥੋਂ ਏਜੰਸੀ ਦੇ ਵਿੱਚੋਂ ਤੇ ਇੱਥੇ ਖਿਲਾਰਤੀ ਸੀ। ਇੱਥੋਂ ਹੁਣ ਬਾਈ ਵਿਕਣ ਲੱਗੀ ਆ, ਵਿਕਾਊ ਲਾਤੀ ਆ ਬਾਈ ਨੇ। ਕਾਰਨ ਬਣ ਗਿਆ ਕੋਈ ਬਾਈ, ਬਾਈ ਹੈਗਾ ਕੱਲਾ ਬੰਦਾ। ਗੱਲਬਾਤ ਕਰਦੇ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਉੱਚੀ ਬੋਲੀ ਜਾਓ ਮਾੜਾ ਜਿਹਾ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਸਿਹਤਾਂ, ਘਰ ਪਰਿਵਾਰ ਜੀ?
ਹਾਂਜੀ, ਸਭ ਠੀਕ ਹੈ ਜੀ।
ਠੀਕ ਆ ਬਾਈ। ਤੇ ਬਾਈ ਫਿਰ ਲਿਆ ਕੇ ਨਵੀਂ, ਨਵਾਂ ਬੰਦਾ ਤਾਂ ਇੱਕ ਚੀਜ਼ ਲਿਆ ਕੇ ਚਲਾਉਂਦਾ ਜ਼ਰੂਰ ਆ ਯਾਰ, ਹਨਾ, ਚਾਅ ਨਾਲ ਹੀ ਤਾਂ ਲਈ ਹੁੰਦੀ ਆਪਾਂ।
ਮੈਂ ਤਾਂ ਇਹ 20 ਕੁ ਦਿਨ ਹੀ ਹੋਏ ਲਿਆਂਦੀ ਨੂੰ।
ਅੱਛਾ, 20 ਦਿਨ ਹੀ ਹੋਏ ਆ।
ਹਾਂ, ਪੱਕਾ ਬਿੱਲ ਆ ਆਪਣੇ ਕੋਲ ਇਹਦਾ।
ਠੀਕ ਆ ਬਾਈ।
ਤੇ ਆਮ ਜਾਣੀ ਦੀ ਜੇ ਆਪਾਂ ਜਿੱਥੋਂ ਵੀ ਖਰੀਦਣੀ ਪਤਾ ਕਰੀਏ ਤੇ ਉਹਨਾਂ ਦੀ ਜਿਹੜੀ ਆ ਪਲੇਟ ਲੱਗੀ ਹੈ, ਉਹਦੇ ਉੱਤੇ 23 24 ਲਿਖਿਆ ਹੋਊਗਾ।
ਠੀਕ ਆ ਜੀ।
ਸਾਰੀਆਂ ਮਸ਼ੀਨਾਂ 23 24 ਦੇਣਗੇ, ਜਿਹੜਾ ਆਪਾਂ ਅੱਜ ਨਵੀਂ ਵੀ ਲੈ ਕੇ ਆਈਏ।
ਠੀਕ ਆ ਜੀ।
ਪਰ ਇਹ ਮੈਂ ਉਹਨਾਂ ਤੋਂ, SHSKTIMAN ਵਾਲਿਆਂ ਤੋਂ ਕਹਿ ਕੇ 24 25 ਦੀ ਸਪੈਸ਼ਲ ਮੰਗਾਈ ਸੀ।
ਠੀਕ ਹੈ, ਇਹ 24 25 ਦੀ ਹੈ, ਹਨਾ ਜੀ?
ਹਾਂ, ਇਹਦੇ ਉੱਤੇ 24 25 ਹੈ ਤੇ ਹਾਲ ਤਾਈਂ ਟਰੈਕਟਰ ਤੇ ਨਹੀਂ ਪਾਈ।
ਠੀਕ ਹੈ, ਹਜੇ ਤੀਕ ਮੰਨ ਲਓ ਵੀ ਉੱਥੋਂ ਜ਼ਰੂਰ ਲਿਆਏ ਹੋਵੋਗੇ ਪਾ ਕੇ, ਹਨਾ?
ਹਾਂ ਹਾਂ ਹਾਂ, ਉੱਥੋਂ ਕੱਲੇ ਪਾ ਕੇ ਲਿਆ ਕੇ ਇੱਥੇ ਅੰਦਰ ਲਾਤੀ ਹੈ। ਆਹ ਨਾਲ ਇਹਦੇ ਸੈੱਟ ਹੈ।
ਠੀਕ ਠੀਕ ਆ ਜੀ।
ਤੇ ਇਹ ਜਾਣੀ ਦੀ ਜਦੋਂ ਆਪਾਂ ਇੱਕ ਸੀਜ਼ਨ ਲਾ ਕੇ ਇਹਦੀ ਸਰਵਿਸ ਹੁੰਦੀ ਹੈ, ਉਦੋਂ ਆਹ ਚੀਜ਼ਾਂ ਬਦਲਣੀਆਂ ਪੈਂਦੀਆਂ।
ਹਾਂਜੀ, ਵੀ ਆਹ ਇੱਕ ਸੀਜ਼ਨ ਲਾ ਕੇ ਬਦਲਣੀਆਂ ਪਏ।
ਨਾਲ, ਹਾਂ, ਨਾਲ ਇਹ ਪਾਨੇ ਕਿੱਟ ਨਾਲ ਦਿੱਤੀ ਹੈ।
ਆਹ ਕਿੱਟ ਹੋ ਗਈ ਹੈ ਨਾ ਜੀ। ਠੀਕ ਆ, ਇਹ ਆਮ ਮਿਲਦੀਆਂ ਨਹੀਂ ਵੈਸੇ, ਹਨਾ?
ਕਹਿੰਦੇ ਆਮ ਕਿੱਟ ਜਿਹੜੀ ਹੈਗੀ 20,000 ਰੁਪਏ ਦੀ ਕੱਲੀ ਕਿੱਟ ਹੈ।
ਕਿੱਟ ਆ ਜਿਹੜੀ 20,000 ਦੀ ਹੈ ਜੀ,
ਹਾਂ, ਕਈ ਵਾਰੀ ਏਜੰਸੀਆਂ ਦਿੰਦੀਆਂ ਵੀ ਨਹੀਂ, ਰੱਖ ਲੈਂਦੀਆਂ।
ਰੱਖ ਲੈਂਦੀਆਂ। ਹਾਂਜੀ,
ਤੇ ਪਰ ਇਹ ਕਿੱਟ ਵੀ ਮੈਂ ਨਾਲ ਲੈ ਕੇ ਆਇਆ, ਜਦੋਂ ਇੱਕ ਸੀਜ਼ਨ ਇਹਦਾ ਲੱਗ ਗਿਆ ਤੇ ਦੁਬਾਰਾ ਇਹ ਕਿੱਟ ਨਵੀਂ ਪੈ ਜੂਗੀ।
ਇਹ ਸਾਰੀ ਨਵੀਂ ਪੈ ਜੂਗੀ।
ਆਹ ਨਾਲ ਕ੍ਰਾਸ ਹੈ ਇਹਦੇ, ਆਹ ਕ੍ਰਾਸ ਹੈ, ਇੱਕ ਆਹ ਵੀ ਕ੍ਰਾਸ ਹੀ ਹੈ।
ਠੀਕ ਆ, ਆਹ ਕ੍ਰੋਸ ਆ ਗਈ ਹੈ ਨਾ ਜੀ।
ਇਹ ਇੱਕ ਟਰੈਕਟਰ, ਹਾਂ, ਇਹ ਬੋਰੀ ਚੋਂ ਪਏ, ਕੱਢੇ ਨਹੀਂ ਗਏ ਹਲੇ।
ਇਹ ਉਵੇਂ ਹੀ ਪਏ ਆ ਜਿਵੇਂ ਬੋਰੀ 'ਚ ਪਏ ਆ, ਹਨਾ?
ਆਹ ਇਹਦਾ ਨਾਲ ਜਿਹੜਾ ਇਹ ਹੈਗਾ, ਮਤਲਬ ਧੂਤੂ ਜਿਹਾ ਜਿਹੜਾ ਹੁੰਦਾ।
ਹਾਂ ਠੀਕ, ਹਾਂ ਜੀ, ਉਹ ਮਤਲਬ ਮੱਕੀ ਪਾਉਣ ਵਾਲਾ।
ਹਾਂ, ਉਦਾਂ ਹੀ ਮਨ ਬਣ ਗਿਆ ਵੀ ਜਾਣੀ ਦੀ ਵੀ ਸੀਜ਼ਨ ਨਹੀਂ ਲਾਉਣਾ, ਕੋਈ ਐਮਰਜੈਂਸੀ ਬਣ ਗਈ, ਉਹ ਨਹੀਂ ਦੱਸ ਸਕਦੇ।
ਠੀਕ ਆ, ਕੋਈ ਕਾਰਨ ਬਣ ਗਿਆ। ਠੀਕ ਆ ਜੀ,
ਤੇ ਪਰ ਇਹ ਇਸ ਟਾਈਮ ਮਸ਼ੀਨ ਸੇਲ ਆ, ਜੇ ਕੋਈ ਭਰਾ ਨੂੰ ਮਤਲਬ ਚਾਹੀਦੀ ਹੋਵੇ ਤਾਂ ਕਨੈਕਟ ਕਰ ਸਕਦਾ।
ਠੀਕ ਆ ਜੀ।
ਹਾਲ ਤਾਈਂ ਇਹ ਜਾਣੀ ਦੀ ਚਲਾਈ ਨਹੀਂ ਹੈਗੀ, ਏਜੰਸੀ ਚੋਂ ਲੈ ਕੇ ਆਏ।
ਵੀ ਇੱਕ ਹਿਸਾਬ ਦੀ ਐਂ ਹੀ ਆ ਵੀ ਜਿਵੇਂ ਆਪਾਂ ਉੱਥੋਂ ਸ਼ੋਰੂਮ ਚੋਂ ਲੈਣੀ ਆ, ਉੱਥੋਂ ਇੱਥੋਂ ਲੈ ਲਈ ਤੇ ਉੱਥੋਂ ਲੈ ਲਈ, ਇੱਕ ਗੱਲ ਹੀ ਆ।
ਹਾਂ, ਉਹ ਆਪਾਂ ਉਹ ਕੁਛ ਨਾ ਕੁਛ ਮੈਂ ਲੈਸ ਕਰਕੇ ਦੇਊਂਗਾ, ਇਹ ਨਹੀਂ ਗੱਲ ਹੈਗੀ ਵੀ ਨਵੀਂ ਦਾ ਰੇਟ ਪਤਾ ਕਰ ਲੈ, ਜਿੰਨਾ ਨਵੀਂ ਦਾ ਰੇਟ ਹੋਊਗਾ ਉਦੋਂ 10,000 ਰੁਪਇਆ ਘੱਟ ਲਵਾਂਗੇ।
ਹਾਂ ਵੀ ਹਾਂ, ਹੁਣ ਉਹ ਤਾਂ ਹੈਗਾ ਹੀ ਆ ਜੀ। ਹਾਂ ਜੀ, ਠੀਕ ਆ ਬਾਈ। ਲੈ ਵੀ ਮਿੱਤਰੋ, ਤੁਸੀਂ ਭਾਵੇਂ ਨਵੀਂ ਦਾ ਰੇਟ ਪਤਾ ਕਰ ਆਇਆ, SHSKTIMAN ਕੰਪਨੀ ਦੀ ਹੈ ਨਾ ਜੀ।
ਓਕੇ। ਹਾਂ, ਨਵੀਂ ਦਾ ਰੇਟ ਪਤਾ ਕਰਕੇ, ਪਰ ਜਦੋਂ ਰੇਟ ਕਿਸੇ ਨੇ ਪਤਾ ਕਰਨਾ ਉਦੋਂ 23 24 ਵਾਲੀ ਦਾ ਨਾ ਪਤਾ ਕਰੇ, 24 25 ਵਾਲੀ ਦਾ ਪਤਾ ਕਰੇ।
ਹਾਂ, ਆਹ ਜਿਹੜੀ ਮਾਰਕੇ ਦਾ ਪਤਾ ਕਰੇ ਹਨਾ ਜੀ।
ਹਾਂ, 24 25 ਵਾਲੀ ਦਾ ਪਤਾ ਕਰੇ, ਫਿਰ ਪਤਾ ਲੱਗ ਜੂ ਵੀ ਜਿਹੜੀ 24 25 ਵਾਲੀ ਉਹਦਾ ਕੀ ਰੇਟ।
ਹਾਂ, ਉਹਦਾ ਰੇਟ ਕੀ ਆ ਤੇ ਜਿਹੜੀ 23 24 ਉਹਦਾ ਤਾਂ ਘੱਟ ਹੋਣਾ ਹੀ,
ਹਾਂ, ਆਮ ਕਿਸੇ ਵੀ ਡੀਲਰ ਕੋਲੇ ਆਪਾਂ ਜਾਈਏ, ਸਾਰਿਆਂ ਕੋਲੇ 23 24 ਵਾਲੀਆਂ ਪਈਆਂ, ਲੇਕਿਨ 24 25 ਵਾਲੀ ਕੋਈ ਨਹੀਂ।
24 25 ਵਾਲੀ ਹੈ ਨਹੀਂ ਕੋਈ। ਹਾਂਜੀ ਹਾਂ, ਨੇੜੇ ਆ ਜਾਓ, ਦੱਸ ਦਿਓ ਮਾੜਾ ਜਿਹਾ।
ਹਾਂ, ਬਾਕੀ ਜਿਹੜਾ ਇਹ ਪਲਾਂਟਰ ਹੈਗਾ,
ਇਹ ਜਿਹੜਾ ਪਲਾਂਟਰ ਆਪਾਂ ਵੇਚਣਾ
ਇਹ ਜਿਹੜਾ ਪਲਾਂਟਰ ਹੈ ਇਹ 23 ਮਾਡਲ ਹੈ, ਇਹ ਇੱਕ ਸੀਜ਼ਨ ਲਾਇਆ ਅਸੀਂ ਇਹਦਾ, ਤੇ ਇੱਕ ਸੀਜ਼ਨ ਚਲਾਇਆ।
23 ਮਾਡਲ ਆ। ਠੀਕ ਹੈ ਜੀ,
ਇਹ SHSKTIMAN ਦਾ ਹੀ ਹੈ।
ਇਹ SHSKTIMAN ਦਾ।
ਹਾਂ, ਜਿਹੜੇ ਇਹਦੇ ਪੈਰ ਹੈ, ਮਤਲਬ ਖਾਲੀਆਂ ਬਣਾਉਂਦੇ, ਉਹ ਅਸੀਂ ਸ਼ਾਹਕੋਟ ਤੋਂ ਲਵਾ ਕੇ ਲਿਆਏ ਨਵੇਂ।
ਠੀਕ ਹੈ ਜੀ,
ਸ਼ਾਹਕੋਟ ਤੋਂ 40,000 ਰੁਪਈਏ ਦੇ ਪੈਰ ਲੱਗੇ ਇਕੱਲੇ ਉਹਦੇ। ਜਿਹੜੇ ਇਹਦੇ ਨਾਲ ਓਰੀਜਨਲ ਆਉਂਦੇ ਆ ਉਹ ਕਿਸੇ ਪਲਾਂਟਰ ਦੇ ਨਹੀਂ ਚੱਲਦੇ, ਉਹ ਬਦਲਾਉਣੇ ਪੈਂਦੇ ਆ, ਉਹ ਤਾਂ ਲਾਏ ਪਏ ਆ।
ਜੀ ਜੀ ਜੀ, ਉਹ ਬਦਲਾਉਣੇ ਪੈਂਦੇ। ਠੀਕ ਹੈ
ਇਹ 40,000 ਰੁਪਈਏ ਦੇ ਦੋਨੇ ਪਲਾਂਟਰ ਲਵਾ ਕੇ ਐਤਕੀ ਅਸੀਂ ਇਹਦੇ ਨਾਲ ਸੀਜ਼ਨ ਜ਼ਰੂਰ ਲਾਇਆ, ਬਹੁਤ ਵਧੀਆ ਬਜਾਂਦ ਹੋਈ ਆ।
ਜੀ ਜੀ।
ਪਰ ਇਹ ਮਤਲਬ ਸੀਜ਼ਨ ਤਾਂ ਇਹਦਾ ਹੁਣ ਹੈ ਨਹੀਂਗਾ, ਪਰ ਫਿਰ ਵੀ ਕਈ ਵਾਰੀ ਹੁੰਦਾ ਕਿਸੇ ਭਰਾ ਦੀ ਡਿਮਾਂਡ ਆ।
ਹਾਂ ਵੀ ਚਲੋ ਕਈ ਵਾਰ ਸਾਧਨ ਲੈਣਾ ਹੁੰਦਾ ਅਗਲੇ ਨੇ ਹਨਾ।
ਹਾਂ, ਤੇ ਜੇ ਕਿਸੇ ਦਾ ਮਨ ਬਣ, ਇਹਦੀ ਕੀਮਤ ਤਾਂ ਜੀ ਇਹਦੀ ਨਵੀਂ ਦੀ ਤਾਂ 580 ਦੀ ਕੀਮਤ ਹੈ ਇਹਦੀ, ਤੇ 40,000 ਦੇ ਪਲੈਂਟਰ 620 ਚ ਪੈਂਦੀ ਆ ਇਹ।
ਤੇ ਇਹਦੀ ਕੀਮਤ ਕਿੰਨੀ ਕੁ ਆ ਨਵੀਂ ਦੀ ਜੀ? 580 ਦੀ, 620 ਚ ਪੈਂਦੀ। ਠੀਕ,
ਸਬਸਿਡੀ ਇਹ 'ਤੇ ਐਤਕੀ ਸਰਕਾਰ ਦੀ ਹੈ ਨਹੀਂ ਸੀ, ਨਹੀਂ ਦਿੱਤੀ ਕਿਸੇ ਨੇ।
ਨਹੀਂ ਇਹਦੀ ਸਬਸਿਡੀ ਆਈ ਨਹੀਂ ਐਤਕੀ ਹਨਾ ਜੀ।
ਹਾਂ, ਸਬਸਿਡੀ ਨਹੀਂ ਆਈ।
ਠੀਕ ਆ,
ਜੇ ਕਿਸੇ ਦਾ ਮਨ ਬਣ ਜੇ ਤਾਂ ਉਹ ਆਪਾਂ ਕੋਈ ਨਹੀਂ ਰੇਟ ਫੋਨ 'ਤੇ ਕਰ ਲਾਂਗੇ।
ਫੋਨ ਤੇ ਰੇਟ ਤਾਂ ਇਹ ਹੋ ਜੂਗਾ ਉਹਦੇ ਪਰ।
ਹਾਂ
ਠੀਕ ਆ, ਇਹ ਮੰਨ ਲਓ ਵੀ 23 ਮਾਡਲ ਆ ਫਿਰ ਇਹ ਹਨਾ ਜੀ।
ਹਾਂਜੀ, ਇਹ 23 ਮਾਡਲ ਹੈ, ਇਹਦੇ ਉੱਪਰੋਂ ਲਿਖਿਆ ਹੋਇਆ ਇਹ 23 ਮਾਡਲ ਹੈ।
ਠੀਕ ਆ, ਠੀਕ ਆ ਜੀ।
ਤੇ ਇਹ ਦੋਨੇ ਚੀਜ਼ਾਂ ਆਪਾਂ ਸੇਲ ਕਰਨੀਆਂ ਜੇ ਕਿਸੇ ਵੀਰ ਦਾ ਮਨ ਬਣ ਗਿਆ।
ਲੈ ਵੀ ਮਿੱਤਰੋ, ਨਵੇਂ ਸਾਧਨ ਆ ਦੋਵੇਂ, ਜੇ ਕਿਸੇ ਭਰਾ ਨੇ ਨਵੇਂ ਲੈਣੇ ਆ ਤੇ ਨਵੇਂ ਲੈਣ ਨਾਲੋਂ ਬਾਈ ਤੁਹਾਡਾ ਫਾਇਦਾ ਹੋ ਜਾਊਗਾ ਵੀ ਕੁਛ ਨਾ ਕੁਛ ਤਾਂ ਫਾਇਦਾ ਹੋ ਹੀ ਜਾਂਦਾ, ਕਿਉਂਕਿ ਇੱਥੇ ਵੀ ਖੜੇ ਨਵੇਂ ਹੀ ਆ ਤੇ ਉਵੇਂ ਉੱਥੋਂ ਵੀ ਤੁਹਾਨੂੰ ਮਤਲਬ ਪੱਕਾ ਬਿੱਲ ਮਿਲੂਗਾ ਦੋਵਾਂ ਚੀਜ਼ਾਂ ਦਾ ਹਨਾ ਜੀ।
ਹਾਂ, ਬਿਲਕੁਲ ਨਵੇਂ। ਹਾਂਜੀ, ਪੱਕਾ ਬਿੱਲ ਮੇਰੇ ਕੋਲ ਪੱਕਾ।
ਹਾਂ, ਉਹਦਾ ਵੀ ਬਿੱਲ ਮਿਲੂਗਾ ਨਾ ਜੀ?
ਉਹਦਾ ਬਿੱਲ ਨਹੀਂ ਮੇਰੇ ਹਿਸਾਬ ਨਾਲ ਹੋਣਾ, ਕਿਉਂਕਿ ਸਬਸਿਡੀ ਨਹੀਂ ਨਾ ਹੈ ਇਹ 'ਤੇ ਮਿਲੀ ਕੋਈ।
ਨਹੀਂ ਹੋਣਾ ਬਿੱਲ। ਠੀਕ ਹੈ ਜੀ, ਠੀਕ। ਇਹਦੇ ਤੇ ਸਬਸਿਡੀ ਹੈਗੀ ਆ?
ਇਹ ਤੇ ਨਾ, ਇਹ ਤੇ ਵੀ ਹੈ ਨਹੀਂ ਸਬਸਿਡੀ ਐਤਕੀ।
ਇਹਦੇ ਤੇ
ਮੱਕੀ ਵਾਲੀ ਕਿਸੇ ਵੀ ਚੀਜ਼ ਤੇ ਸਬਸਿਡੀ ਨਹੀਂ ਦਿੱਤੀ।
ਨਹੀਂ, ਮੱਕੀ ਵਾਲੀ ਚੀਜ਼ ਤੇ ਬੰਦ ਕਰਤੀ ਹੈ ਨਾ
ਨਹੀਂ, ਐਤਕੀ ਨਹੀਂ ਦਿੱਤੀ ਗਈ ਇਹਨਾਂ ਨੇ। ਇਹ ਜਿਹੜਾ ਪਿਛਲਾ ਸੀਜ਼ਨ ਲੰਘਿਆ ਨਾ, ਕਿਸੇ ਪਲਾਂਟਰ ਤੇ ਸਬਸਿਡੀ ਨਹੀਂ ਆਈ ਆਪਣੇ ਨਾਲ।
ਜੀ। ਠੀਕ ਆ, ਤੇ ਇਹ ਫਿਰ ਮਾਈ ਜਿਹੜੀ ਉਹ ਮਸ਼ੀਨ ਆਉਂਦੀ, ਕੋਈ ਗਰੰਟੀ ਬਿੱਲ ਉਹਦਾ ਮਿਲੂਗਾ ਨਾ?
ਗਰੰਟੀ ਤਾਂ ਇਹਦੀ ਹੁਣ ਇਸ ਟਾਈਮ ਆ ਜਿਹੜੇ ਇਹਦੇ ਮਤਲਬ ਹੈਗੇ ਆ ਟਾਇਰ, ਟਾਇਰਾਂ ਦੇ ਉੱਤੇ ਹਲੇ ਜਿਹੜੀਆਂ ਉਹ ਮੁੰਮੜੀਆਂ ਜਿਹੀਆਂ ਹੁੰਦੀਆਂ ਉਹ ਹਲੇ ਵੀ ਹੈਗੀਆਂ, ਕਿਉਂਕਿ ਟਾਇਰ ਨਹੀਂ ਘਸੇ, ਕਹਿਣ ਦਾ ਮਤਲਬ ਇਹ ਥੋੜ੍ਹੇ ਬਜਾਣ ਨੇ।
ਹਾਂਜੀ, ਹਾਂ, ਨਹੀਂ ਕਸੇ। ਕਿੰਨੀ ਤੁਸੀਂ ਇਹਦੀ ਬਿਜਾਈ ਕੀਤੀ ਪਿਛਲੇ ਸੀਜ਼ਨ?
ਐਤਕੀ ਅਸੀਂ ਤਕਰੀਬਨ 350 ਕਿੱਲਾ ਇਹਦੇ ਨਾਲ ਬੀਜਿਆ, ਬਹੁਤ ਵਧੀਆ ਰਿਜ਼ਲਟ ਆਇਆ।
350 ਕਿਲੋ ਵੀ।
ਇਹਦੇ ਜਿਹੜੇ ਪੈਰ ਸ਼ਾਹਕੋਟ ਤੋਂ ਲੱਗੇ ਕਰਕੇ ਸਾਨੂੰ ਮਤਲਬ ਵਧੀਆ ਗਾਹਕ ਮਿਲੇ, ਕਿਉਂਕਿ ਖਾਲੀ ਜਿਹੜੀ ਡੂੰਘੀ ਬਣਾਉਂਦੀ ਸੀਗੀ ਇਹਦੀ ਬਿਜਾਨ ਕੀਤੀ ਪਾਣੀ ਬਿੱਡਾਂ ਤੇ ਨਹੀਂ ਚੜਦਾ।
ਹਾਂ, ਵੀ ਕੰਮ ਵਧੀਆ ਨੇ।
ਆਮ ਮਸ਼ੀਨਾਂ ਦੀ ਖਾਲੀ ਘੱਟ ਡੂੰਘੀ ਹੁੰਦੀ ਤਾਂ ਪਾਣੀ ਕਈ ਵਾਰੀ ਬਿੱਡਾਂ ਦੇ ਉੱਤੇ ਆ ਕੇ ਤੇ ਮੱਕੀ ਚੰਗੀ ਨਹੀਂ।
ਹਾਂ, ਠੀਕ ਆ। ਹਾਂ, ਵੀ ਇਹਦੇ ਨਾਲ ਕੰਮ ਪੂਰਾ ਨਿਕਲਿਆ।
ਇਹਦੇ ਨਾਲ ਕੰਮ ਪੂਰਾ ਸਾਨੂੰ ਨਿਕਲਿਆ।
ਠੀਕ ਹੈ, ਠੀਕ ਹੈ ਬਾਈ।
ਤੇ ਇਹ ਪੂਰੀ ਮਤਲਬ ਕੋਈ ਕੰਪਲੇਂਟ ਨਹੀਂ ਇਹਦੀ ਹੈਗੀ, ਕੋਈ ਇਹਦੀ ਮਤਲਬ ਸਰਵਿਸ ਸਾਰਾ ਕੁਝ ਹੱਥ ਵਿੱਚ ਦੀ ਲੰਘ ਗਿਆ ਸਾਡੇ, ਸਾਨੂੰ ਕੱਲੀ ਕੱਲੀ ਚੀਜ਼ ਦਾ ਇਹਦਾ ਪਤਾ ਹੈ।
ਓਕੇ ਆ ਜਮਾਂ। ਠੀਕ ਆ ਬਾਈ, ਠੀਕ ਆ।
ਹਾਂ, ਕੋਈ ਵੀ ਇਹ 'ਚ ਦਿੱਕਤ ਆਊਗੀ ਤਾਂ ਉਹ ਅਸੀਂ ਜਾ ਕੇ ਮਤਲਬ ਦੱਸ ਵੀ ਸਕਦੇ ਵੀ ਇੱਥੇ ਦਿੱਕਤ ਹੈ।
ਠੀਕ ਆ ਬਾਈ, ਧੰਨਵਾਦ। ਲੈ ਵੀ ਮਿੱਤਰੋ, ਇਹ ਦੋ ਸਾਧਨ ਆ ਬਾਈ ਦੇ ਵਿਕਾਊ ਆ। ਗੱਲਬਾਤ ਲਈ ਨੰਬਰ ਮੈਂ ਸਕਰੀਨ ਦੇ ਉੱਤੇ ਲਾ ਦੂੰਗਾ। ਆਹ ਕਿੱਟ ਮਿਲ ਜੂਗੀ, ਸਾਰਾ ਕੁਝ ਤੁਹਾਨੂੰ।
ਹਾਂ, ਨਾਲ
ਜਿਹੜਾ ਮੰਨ ਲਓ ਆਹ ਮਸ਼ੀਨ ਤਾਂ ਜਮਾਂ ਮਿਲਣਾ ਨਵੀਂ ਆ, 20 ਦਿਨ ਹੀ ਹੋਏ ਆ ਹਜੇ, ਸੀਜ਼ਨ ਲਾਉਣਾ ਨਹੀਂ ਲਾਉਣਾ ਸੀਗਾ ਬਾਈ ਨੇ, ਪਰ ਹੁਣ ਮਜਬੂਰੀ ਕਾਰਨ ਕੋਈ ਵੀ ਘਰੇਲੂ ਪਰਿਵਾਰ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਉਹਨਾਂ ਨੂੰ ਸਮਝਣਾ ਪੈਂਦਾ ਕਈ ਵਾਰੀ, ਹਨਾ, ਤੇ ਸਮਾਂ ਹੁੰਦਾ।
ਹਾਂ ਮਨ ਬਣਾ
ਬਾਕੀ ਹਰ ਬੰਦੇ ਦੀ ਕਈ ਵਾਰੀ ਲਾਈਫ ਆ ਜਿਹੜੀ ਉਹ ਕਿਸੇ ਸਟਰਗਲਾਂ ਨਾਲ ਜੁੜੀ ਹੁੰਦੀ ਆ। ਤੇ ਨੰਬਰ ਸਕਰੀਨ ਤੇ ਲੱਗਾ ਹੋਇਆ, ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ।
ਮਸ਼ੀਨ ਦਿਖਾਉਣੀ ਤਾਂ ਮਗਰੋਂ ਦਿਖਾ ਦਿਓ, ਮੈਨੂੰ ਫੜਾ ਦਿੰਦੇ।
ਬਸ ਜੀ, ਧੰਨਵਾਦ, ਕੋਈ ਗੱਲ।